ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੰਜਗਰਾਈ, ਪੰਜਗਰਾਈ ਖੁਰਦ ਦੇ ਵਿੱਚੋਂ ਦੋਸਤੋ ਵੀਡੀਓ ਬਣਾ ਰਹੇ ਆ, ਛੋਟਾ ਪੰਜਗਰਾਈ। ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਜਿਹੜੀ ਸੜਕ ਆ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਬੜੀ ਖਾਸ ਹੈ, ਇਹਦੇ 'ਚ ਮੈਂ ਤੁਹਾਨੂੰ ਚਾਰ ਨਗ ਦਿਖਾਉਣੇ ਆ। ਜਿਹਨੇ ਜਰਸੀ ਪਾਲਣੀ ਹੈ, ਛੋਟੀ ਉਮਰ ਦੀ ਵੱਛੀ ਲੈਣੀ ਹੈ ਤਾਂ ਬੜੀ ਸੋਹਣੀ ਵੱਛੀ, ਥੱਲੋਂ ਵੀ ਸਾਫ਼ ਸੁਥਰੀ ਹੈ। ਇਹਦੇ ਨਾਲ ਇੱਕ ਗਾਂ ਖੜੀ ਹੈ, ਇੱਕ ਵਹਿੜ ਖੜੀ ਹੈ, ਜਿਹੜੀ ਹਰੇਕ ਘਰੇ ਜਿਹੜਾ ਘਰੇ ਪਸ਼ੂ ਦੁੱਧ ਚੋਣਾ ਚਾਹੁੰਦਾ ਵੀਰ ਬੰਨ੍ਹ ਕੇ ਰੱਖਣ ਵਾਲਾ, ਤਾਂ ਉਹਦੇ ਵਾਸਤੇ ਬਹੁਤ ਸੋਹਣਾ ਇਹਦਾ ਢਾਂਚਾ ਹੈ, ਸੋਹਣਾ ਥਣ ਹਵਾਨਾ ਹੈ। ਇਹ ਵਹਿੜ ਵੀ ਨਾਲ ਤੁਹਾਨੂੰ ਦਿਖਾਊਂਗਾ। ਇੱਕ ਹੋਰ ਵਹਿੜ ਚੰਗੇ ਕੱਦ ਕਾਠ ਦੀ ਵਜਨ ਵਾਲੀ ਹੈ। ਤੇ ਲਾਸਟ ਤੇ ਜਿਹੜੀ ਵਹਿੜ ਖੜੀ ਆ ਦੋਸਤੋ, ਹਜੇ ਛੋਟੀ ਉਮਰ ਦਾ ਬੱਚਾ ਹੀ ਹੈ, ਸੋਹਣੀ ਆਪ ਵੀ ਹੈ, ਛੋਟੀ ਉਮਰ ਹੈ, ਬਰੀਡ ਕੁਆਲਿਟੀ ਚੰਗੀ ਹੈ ਤੇ ਨਾਲ ਜਿਹੜਾ ਬੱਚਾ ਉਹ ਵੀ ਵੱਛੀ, ਤੇ ਵੱਛੀ ਵੀ ਬਹੁਤ ਸੋਹਣੀ ਹੈ। ਸ਼ੁਰੂਆਤ ਆਪਾਂ ਜਰਸੀ ਤੋਂ ਕਰਾਂਗੇ, ਲਾਸਟ ਉੱਤੇ ਤੁਹਾਨੂੰ ਇਹ ਵੈੜ ਦਿਖਾਊਂਗਾ। ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਆਓ ਜਰਸੀ ਵੱਛੀ ਤੋਂ ਸ਼ੁਰੂਆਤ ਅੱਜ ਦੀ ਇਸ ਵੀਡੀਓ ਦੀ ਕਰਦੇ ਹਾਂ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਚਾਰ ਨਗ ਅੱਜ ਦਿਖਾ ਰਹੇ ਹਾਂ।
ਹਾਂਜੀ ਬਾਈ, ਚਾਰ ਨਗ ਜੀ।
ਜਰਸੀ ਵੱਛੀ ਹੈ ਜਿਹੜੀ, ਇਹ ਦੰਦੋਂ ਕਿਵੇਂ ਹੈ?
ਦੰਦੋਂ ਖੀਰੀ ਆ ਬਾਈ, 13 ਕੁ ਮਹੀਨੇ, 12-13 ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਤੇ ਹੀਟ ਲੈ ਆਈ ਸੀ ਬਾਈ, ਪਰ ਆਪਾਂ ਇਹਦੇ ਸੀਮਨ ਨਹੀਂ ਲਵਾਇਆ ਜੀ।
ਹਜੇ ਤਾਂ 2 ਮਹੀਨੇ ਰੁਕਣਾ ਵੀ ਚਾਹੀਦਾ।
ਹਾਂਜੀ ਹਾਂਜੀ, ਰੁਕਣਾ ਚਾਹੀਦਾ।
ਠੀਕ ਹੈ, ਕੀ ਡਿਮਾਂਡ ਰਹਿਣੀ ਸੰਦੀਪ ਬਾਈ?
ਡਿਮਾਂਡ ਇਹਦੀ ਮੰਨ ਲਓ ਜੀ, ਸਾਰੀਆਂ ਗਾਵਾਂ ਦੇ ਮੁੱਲ ਫੋਨ 'ਚ ਆ ਬਾਈ, ਵੀ ਮੰਨ ਲਓ 10,000 ਦਾ ਬੰਦਾ ਵੱਟਾ ਨਾ ਰੱਖੇ ਜੀ, ਵਿੱਚੋਂ ਮਾਨਦਾਨ ਖਿੱਚ ਕੇ ਜਿੰਨਾ ਹੋਇਆ ਘਰੇ ਆਏ ਬੰਦੇ ਦਾ ਕਰ ਦਾਂਗੇ।
ਹਾਂ ਹਾਂ, ਠੀਕ ਹੈ। ਕਿੰਨਾ ਰੱਖਿਆ ਖੋਲੀ ਨੂੰ?
ਇਹਦਾ 35,000 ਮੁੱਲ ਹੈ ਜੀ।
ਸੋ ਦੋਸਤੋ, ਰੇਟ ਤੁਹਾਨੂੰ ਵੀਡੀਓ 'ਚ ਦੱਸਤੇ, ਪਰ ਬੇਨਤੀ ਹੈ ਵੀ ਇਹਦੇ 'ਚ ਬਹੁਤਾ ਵੱਡਾ ਫਰਕ ਨਹੀਂ ਪੈਣਾ, ਉਹੀ ਰੇਟ ਰੱਖਿਆ ਜਿਹੜਾ ਮੁੱਲ ਲੈਣਾ ਹੈ। ਸੋ ਆਏ ਭਰਾ ਦਾ ਮਾਨਤਾਨ ਕੀਤਾ ਜਾਊ। ਖੀਰੀ ਵੱਛੀ ਇੱਕ ਵਾਰ ਹੀਟ 'ਚ ਆ ਗਈ ਸੀ, ਪਰ ਗਾਂਹ ਰੁੱਤ ਗਰਮੀ 'ਚ ਸੂੰਦੀ ਸੀ, ਉਹਦੇ ਕਰਕੇ ਹੀਟ ਮਿਸ ਕਰਾਈ ਵੀ ਹੈ। ਜਿਹੜਾ ਵੀਰ ਖਰੀਦੇ ਜਨਵਰੀ 'ਚ AI ਕਰਾਇਓ। ਜਿੰਨੀ ਢਾਂਚੇ ਦੀ ਸੋਹਣੀ ਹੈ ਦੋਸਤੋ, ਉਨੀ ਥਣਾਂ ਦੀ ਵੀ ਸਾਫ ਸੁਥਰੀ ਵੱਛੀ ਹੈ।
ਅਮੈਟੀ ਦੀ ਆਪ ਆ ਬਾਈ ਇਹ ਹੀ, ਸੀਮਨ ਜਿਹੜਾ ਬੰਦਾ ਮਰਜ਼ੀ ਲਵਾ ਲਈ, ਲੋਕਲ ਵੱਛੀ ਘਰੋਂ ਲਈ, ਇਹਦੀ ਮਾਂ ਦੀ ਵੀਡੀਓ ਇਹਦੀ ਆਪਣੇ ਕੋਲੇ ਆ ਜੀ।
ਅੱਛਾ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਸੀਮਨ ਡਿਟੇਲ ਵੀ ਇਹਦੀ ਹੈਗੀ ਹੈ, ਆਪਦੀ ਪਸੰਦ ਦਾ ਸੀਮਨ ਲਵਾ ਲਿਓ, AI ਕਰਾ ਲਿਓ, ਚੰਗੇ ਬੱਚੇ।
ਇਹ ਆਪਣੇ ਬੇਲੀ ਕੋਲੇ ਹੀ ਆਈ ਆ ਬਾਈ, ਨਿਰਮਲ ਮੁੰਡਾ ਰੋਡਿਆਂ ਤੋਂ ਇਹ ਆਈ ਆ ਜੀ, ਟ੍ਰੇਨਰ, ਉਹਨੇ ਭਰਿਆ ਸੀਮਨ ਇਹਦੀ।
ਠੀਕ ਹੈ, ਓਕੇ। ਸੰਦੀਪ, ਜਿਹੜੀ 2 ਨੰਬਰ ਤੇ ਵੈੜ HF ਆ ਬਾਈ,
ਬਾਈ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹੋਂ ਜੀ।
ਕਿੰਨੇ ਕੁ ਦਿਨ ਲਊ?
ਇਹਦੇ 5-4 ਦਿਨ ਬਾਕੀ ਆ ਬਾਈ। ਵੀ ਗਾਂਗਾਂ ਬਾਈ ਇਹ ਮੰਨ ਲਓ ਦੋਨੇ ਹੀ ਤਿਆਰ ਆ, ਹੋ ਸਕਦਾ ਵੀ ਕਈ ਵਾਰੀ ਹਨਾ ਇਹ ਆਉਣ ਜਾਣ ਨਾਲ ਸੂ ਪੈਂਦੀਆਂ ਜੀ, ਵੀ ਉਹ ਵੱਖਰੇ।
ਸਹੀ ਹੈ। ਇਹਦਾ ਰੇਟ ਕੀ ਰਹੂ ਸੰਦੀਪ?
ਇਹਦਾ 98,000 ਰੇਟ ਆ ਜੀ।
ਦੋਸਤੋ 98,000 ਰੇਟ ਹੈ।
95,000 ਦੀ ਵੱਛੀ ਬਾਈ, ਹਾਂ ਜਾਂ ਨਾ ਹੀ ਆ ਜੀ।
ਠੀਕ ਹੈ। ਬਰੀਡ ਕੁਆਲਿਟੀ ਵੀ ਚੰਗੀ ਹੈ ਦੋਸਤੋ, ਤਿਆਰੀ ਬਹੁਤ ਸੋਹਣੀ ਹੈ, ਢਾਂਚਾ ਪੂਰਾ ਨਰੋਆ ਹੈ। ਬਰੀਡਿੰਗ ਤੇ ਕੰਮ ਕਰਨਾ ਹੈ, ਬੰਨ੍ਹ ਕੇ ਪਸ਼ੂ ਰੱਖਦੇ ਆ ਤਾਂ ਇਹ ਬੜੇ ਸੋਹਣੇ ਢਾਂਚੇ ਦੀ ਵੈੜ ਹੈ। ਇਹਦਾ ਰੇਟ 98,000 ਆ, ਪਰ 95 ਦੀ ਯੈਸ ਨੋ ਮਿਲ ਜੂਗੀ।
ਸੀਲ ਸ਼ਰੀਫ ਵੀ ਬਾਈ ਇੰਨੀ ਆ ਜੀ, ਹੱਥ ਮਾਰਦੇ ਆ ਵੇਖੋ।
ਤੋ ਦੋਸਤੋ, ਇਹ ਤਾਂ ਵੈਸੇ ਸ਼ਰੀਫ ਰਹਿਣੀ ਹੈ ਕਿਉਂਕਿ ਨਸਲ ਹੈ ਤੇ ਨਸਲ ਤਾਂ ਹਮੇਸ਼ਾ ਠੰਡੀ ਰਹਿੰਦੀ ਹੈ। ਸੋ ਬਹੁਤ ਸੋਹਣੀ ਵੈੜ ਆ ਦੋਸਤੋ HF। ਇਹਦਾ ਹੁਣ ਤਾਂ ਇਹ ਮੰਨ ਲਓ ਵੀ ਤੁਹਾਨੂੰ ਇਹ 95 ਦੀ ਮਿਲ ਜਾਣੀ ਆ, ਕਿਉਂਕਿ ਡਿਮਾਂਡ 98 ਕੀਤੀ ਹੈ ਬਾਈ ਨੇ, ਪਰ 95,000 ਦੀ ਜਿਹਨੂੰ ਜੱਚਦੀ ਹੈ ਤਾਂ ਵੈੜ ਸੋਹਣੀ ਹੈ, ਚਾਰ ਦੰਦ ਹੈ, ਸੂਆ ਇਹਨੇ ਪਹਿਲਾ ਸੂਣਾ ਹੈ। ਰੰਗ ਰੂਪ ਵੀ ਬਹੁਤ ਸੋਹਣਾ ਦੋਸਤੋ ਤੇ ਢਾਂਚਾ ਵੀ ਬਹੁਤ ਸੋਹਣਾ। ਪਿਛਲੇ ਪਾਸੋਂ ਪੁੜਿਆਂ ਦੀ ਚੌੜਾਈ ਨੋਟ ਕਰਿਆ ਕਰੋ, ਕੋਈ ਵੀ ਪਸ਼ੂ ਮੱਝ ਜਾਂ ਗਾਂ ਖਰੀਦਦੇ ਹੋ ਦੋਸਤੋ, ਇਹਦੇ ਸਟਰਕਚਰ ਨੂੰ ਦੇਖੋ, ਚੌੜੀ ਦੀਂਹਦੀ ਹੈ। ਬੰਨ੍ਹ ਦੇ ਬਾਈ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। 3 ਨੰਬਰ ਤੇ ਵੀ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ, ਰੇਟ ਇਹਦਾ ਵੀ ਤੁਹਾਨੂੰ ਦੱਸਾਂਗੇ, ਬਾਕੀ ਤੁਸੀਂ ਜੱਚਦਾ ਪਸ਼ੂ ਖਰੀਦੋਗੇ। ਸੰਦੀਪ, ਜਿਹੜੀ 3 ਨੰਬਰ ਤੇ ਹੈ ਬਾਈ?
ਬਾਈ ਦੂਜਾ ਸੂਆ ਵੈੜ ਆ ਜੀ। ਪਹਿਲੇ ਸੂਏ 22 ਕਿਲੋ ਦੁੱਧ ਆਪਾਂ ਨੂੰ ਦੱਸਿਆ ਜਿਹੜਾ ਇਹਦਾ ਚੋਇਆ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਦਿਨ ਲਊਗੀ, ਰੇਟ ਕੀ ਰਹਿਣਾ?
ਰੇਟ ਇਹਦਾ 95,000 ਰੁਪਈਆ ਜੀ। ਦਿਨ ਬਾਈ ਮੰਨ ਲਓ 5-4 ਇਹਦੇ ਦੱਸੇ ਮਾਲਕਾਂ ਨੇ ਆਪਾਂ ਨੂੰ।
ਤੋਰ ਦੇ। ਸੋ ਦੋਸਤੋ, ਦਿਨ 5-4 ਲੈ ਸਕਦੀ ਹੈ, ਸੂ ਪਸ਼ੂ ਕਦੋਂ ਵੀ ਸਕਦਾ ਹੁੰਦਾ, ਪਰ ਇਹ ਹਜੇ 5-4 ਦਿਨ ਆਸ ਆ ਵੀ ਲਊਗੀ। ਖੈਰ ਹਵਾਨੇ 'ਚ ਸਪੇਸ ਹੈਗੀ ਹੈ ਤੇ ਇਹਨੂੰ ਦਿਨ ਲੈਣੇ ਚਾਹੀਦੇ ਆ। ਚੰਗੇ ਕੱਦ ਕਾਠ ਦੀ ਵਹਿੜ ਹੈ, ਘਰੇ ਚੋਣ ਵਾਸਤੇ ਵਧੀਆ ਵਹਿੜ, ਸੋਹਣਾ ਥਣ ਲਿਆ ਸੰਦੀਪ ਬਾਈ। ਸੋ ਇਹਦਾ ਰੇਟ 95,000। ਹਵਾਨਾ ਫਿਟਿੰਗ ਵਾਲਾ ਦੋਸਤੋ, ਤਾਂ ਤੱਕ ਅਟੈਚਮੈਂਟ ਫੁੱਲ ਆ ਹਵਾਨੇ ਦੀ। ਇਸ ਤੋਂ ਬਾਅਦ ਚ ਜਿਹੜੀ ਵਹਿੜ ਤੁਹਾਨੂੰ ਦਿਖਾਉਣੀ ਆ ਦੋਸਤੋ, ਬਹੁਤ ਸੋਹਣੀ ਵੱਛੀ, ਛੋਟੀ ਉਮਰ ਦੀ, ਤੇ ਇਹਦੀ ਵੱਛੀ ਵੀ ਇਹਦੇ ਨਾਲ ਬੜੀ ਚੰਗੀ ਹੈ। ਸੰਦੀਪ ਭਾਈ, ਇਹਦੀ ਕੀ ਡਿਟੇਲ ਹੈ?
ਡਿਟੇਲ ਬਾਈ ਪਹਿਲਾ ਸੂਆ ਸੂਈ ਹੈ ਬਾਈ ਇਹ ਹੀ, ਤੇ ਇਹਦਾ ਰਿਕਾਰਡ ਤੇ ਇਹਦਾ ਰਿਕਾਰਡ ਆਪਾਂ ਮੰਨ ਲਓ ਬੰਦੇ ਦਾ ਨੰਬਰ ਦੇ ਦਾਂਗੇ ਜੀ ਸੌਦਾ ਹੋਣ ਤੋਂ ਬਾਅਦ ਹੀ, ਆਪਦੀ ਤਸੱਲੀ ਕਰ ਲੇ ਹਨਾ ਜੀ।
ਠੀਕ ਹੈ।
ਮੂੰਹੋਂ ਖੀਰੀ ਆ ਬਾਈ, ਅੱਜ ਪੰਜਵਾਂ ਦਿਨ ਸੂਈ ਨੂੰ ਆ ਜੀ।
ਹੁਣ ਦੁੱਧ ਕਿੰਨਾ?
14 ਕੁ ਕਿਲੋ ਬੋਲਾ ਰੈਡੀ ਹੋਊ।
ਠੀਕ ਹੈ। ਰੇਟ ਕੀ ਰਹਿਣਾ ਇਹਦਾ ਸੰਦੀਪ?
ਰੇਟ ਇਹਦਾ 1,05,000 ਰੁਪਏ ਜੀ।
ਖੋਲੀਂ ਇਹਨੂੰ। ਦੋਸਤੋ, ਦੰਦੋਂ ਕਨਫਰਮ ਖੀਰੀ, ਮੇਰੇ ਦੰਦ ਦੇਖੇ ਹੋਏ ਆ। ਹਵਾਨੇ ਤੇ ਨਾੜਾਂ ਵੀ ਚੰਗੀਆਂ, ਦੁੱਧ ਭਾਵੇਂ ਨੇ 14 ਕਿਲੋ ਤੋਂ ਸ਼ੁਰੂਆਤ ਕੀਤੀ ਹੈ, ਖੀਰੀ ਕਨਫਰਮ ਹੈ।
ਆ ਦਿਖਾ ਦਿਓ।
ਦੂਜੇ ਸੂਏ 'ਚ 1.5 ਅੱਜ ਡਿਮਾਂਡ ਹੈ, ਦੂਜੇ ਸੂਏ 'ਚ ਬਹੁਤਾ ਨਹੀਂ ਤਾਂ ਕਾਫੀ ਰਕਮ ਵਧਾ ਦੂਗੀ ਕਰਮਾਂ ਵਾਲੀ ਜੇ ਕੋਈ ਵੀਰ ਸਾਂਭਣ ਵਾਲਾ ਹੋਇਆ, ਕਿਉਂਕਿ ਏਡੀ ਵੈੜ ਦੰਦੋਂ ਹਜੇ ਖੀਰੀ ਹੈ। ਤੁਸੀਂ ਅੰਦਾਜ਼ਾ ਲਾਓ ਇਹ ਕਿੱਡੀ ਕੁ ਵੈੜ ਬਣੂਗੀ ਗਾਂਹ ਜਾ ਕੇ ਜਦੋਂ ਇਹਨੇ ਜਵਾਨ ਹੋਣਾ। ਫਿਟਿੰਗ ਵਾਲਾ ਹਵਾਨਾ ਹੈ ਤੇ ਨਾਲ ਖਾਸ ਗੱਲ ਇਹ ਹੈ ਵੀ ਇਹਦੇ ਬੱਚਾ ਵੀ ਫੀਮੇਲ ਕਾਫ ਹੈ, ਵੱਛੀ ਨੂੰ ਜਨਮ ਦਿੱਤਾ। ਛੋਟੀ ਉਮਰ ਦੀ ਵੈੜ ਖਰੀਦਣ ਦਾ ਫਾਇਦਾ ਇਹ ਹੁੰਦਾ ਵੀ ਇਹ ਜਾਨ 'ਚ ਰਹਿਣੀ ਹੈ, ਤਾਕਤ 'ਚ ਰਹਿਣੀ ਹੈ। ਇਹ ਨਰੋਏ ਪਸ਼ੂ ਦੁੱਧ ਵੀ ਦਿੰਦੇ ਰਹਿੰਦੇ ਆ, ਛੇਤੀ ਗੱਭਣ ਹੋ ਜਾਂਦੇ ਆ। ਸੋ ਇਹ ਪਹਿਲਣ ਵੈੜ ਭਾਵੇਂ 10 ਸੂਏ ਚੋ ਲਿਓ ਦੋਸਤੋ, ਹਜੇ ਛੋਟੀ ਉਮਰ ਦਾ ਬੱਚਾ ਆਪ। ਤੇ ਜਿਹੜੀ ਇਹਦੀ ਵੱਛੀ ਹੈ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਥੋੜੀ ਸਾਈਡ ਤੇ ਕੱਢ ਕੇ, ਕਿਉਂਕਿ ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਜੇ ਕੋਈ ਵੀਰ ਮੇਰੇ ਹਿਸਾਬ 'ਚ ਫਾਰਮ ਖੋਲ੍ਹਣਾ ਚਾਹੁੰਦਾ ਤੇ ਪੇਮੈਂਟ ਵੀ ਤੁਹਾਡੀ ਹਿਸਾਬ ਦੀ ਲੱਗਣੀ ਹੈ, ਭਾਵੇਂ ਤਿੰਨੇ ਹੀ ਗਾਵਾਂ ਖਰੀਦ ਲਓ, ਨਾਲ ਇੱਕ ਬੱਚਾ ਵੱਛੀ ਆ ਜਾਣੀ ਹੈ। ਹਵਾਨੇ ਤੇ ਨਾੜਾਂ ਚੰਗੀਆਂ, ਕੱਦ ਕਾਠ ਬਹੁਤ ਸੋਹਣਾ, ਪੂਰੀ ਉੱਚੀ ਲੰਬੀ ਵਹਿੜ ਹੈ। ਤੇ ਜਿਹੜੀ ਇਹਦੇ ਨਾਲ ਵੱਛੀ ਹੈ ਦੋਸਤੋ, ਇਹਦਾ ਤੁਸੀਂ ਚਿਹਰਾ ਦੇਖਿਓ ਕਿੱਦਾਂ ਦਾ, ਢਾਂਚਾ ਦੇਖ ਲਿਓ ਵੱਛੀ ਦਾ ਵੀ। ਬਾਕੀ ਖੋਲੂਗਾ ਬਾਈ ਸੰਦੀਪ, ਇਹਦੀ ਵੱਛੀ ਦਿਖਾਈ ਬਾਈ, ਮੂੰਹ ਦਿਖਾਈ ਇਹਦਾ। ਦੋਸਤੋ ਕੱਟ ਦੇਖਿਓ ਮੱਥੇ ਤੇ ਕਿੱਦਾਂ ਸੋਹਣਾ ਇਹਦੀ ਵੱਛੀ ਤੇ ਆਇਆ। ਹਵਾਨਾ ਦੋਸਤੋ ਵਹਿੜ ਦਾ ਪੂਰਾ ਫਿਟਿੰਗ ਵਾਲਾ, ਕੱਟ ਵਾਲਾ, ਹਜੇ 5 ਦਿਨਾਂ ਦੀ ਸੂਈ। ਵੇਖੋ ਵੱਛੀ ਇਹਦੀ। ਤੋ ਹੁਣ ਦੇਖਿਓ ਵੱਛੀ ਦੋਸਤੋ, ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਚਾਰ ਨਗ ਵਿਕਾਊ ਸੀ, ਰੇਟ ਵੀਡੀਓ ਦੇ ਵਿੱਚ ਹੈ, ਤਸੱਲੀ ਕਰਿਓ ਫੁੱਲ। ਰੇਟ ਤੁਹਾਨੂੰ ਦੱਸਦੇ ਆ, ਪਸ਼ੂ ਚੰਗੇ ਆ, ਸਾਫ ਸੁਥਰੇ ਆ, ਸੋਹਣੇ ਆ। ਰੇਟ ਵਾਈਜ਼ ਵੀ ਜੇ ਦੇਖੀਏ ਤਾਂ ਲੱਗਦਾ ਵੀ ਇਹ ਵਾਜਬ ਆ ਰੇਟ, ਜਾਇਜ਼ ਰੇਟ ਬਾਈ ਨੇ ਮੰਗੇ ਆ। ਬਾਕੀ ਤੁਸੀਂ ਜੱਚਦੇ ਪਸ਼ੂ ਨੂੰ ਖਰੀਦਣਾ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।